ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤੇ ਇਸ ਟਾਈਮ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਬੱਬਰੀ ਬਾਈਪਾਸ ਤੋਂ। ਬੱਬਰੀ ਬਾਈਪਾਸ, ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਤੋਂ ਲੈ ਕੇ ਪਠਾਨਕੋਟ ਤੱਕ ਦੇ ਜਿੰਨੇ ਵੀ ਬਾਈਪਾਸ ਚੌਂਕ ਨੇ, ਉਹਨਾਂ ਸਾਰੇ ਚੌਂਕਾਂ ਨੂੰ ਜਿਹੜਾ ਆ ਬਲੌਕ ਕਰਕੇ ਤੇ ਜਿਹੜਾ ਆ ਕਿਸਾਨੀ ਪ੍ਰੋਟੈਸਟ ਕੀਤਾ ਜਾ ਰਿਹਾ। ਕਿਸਾਨ ਪ੍ਰੋਟੈਸਟ ਕਰਨ ਦੇ ਲਈ ਮਜਬੂਰ ਕੀਤੇ ਨੇ ਸਰਕਾਰ ਨੇ। ਸਰਕਾਰਾਂ ਜਿਹੜੀਆਂ ਨੇ ਉਹ ਜਰਾ ਵੀ ਜਿਹੜੀ ਇਹ ਕਿਸਾਨਾਂ ਦੀ ਗੱਲ ਨਹੀਂ ਸੁਣਦੀਆਂ ਪਈਆਂ। ਇਸੇ ਕਰਕੇ ਕਿਸਾਨਾਂ ਨੂੰ ਬਾਰ-ਬਾਰ ਜਿਹੜਾ ਆ ਉਹ ਇਸ ਤਰ੍ਹਾਂ ਦੇ ਪ੍ਰੋਟੈਸਟ ਜਿਹੜੇ ਕਰਨੇ ਪੈਂਦੇ ਨੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਖਨੌਰੀ ਬਾਰਡਰ ਦੇ ਉੱਤੇ ਜਿਹੜਾ ਆ ਡੱਲੇਵਾਲ ਹੋਣੀ ਬੈਠੇ ਹੋਏ ਨੇ। ਖਨੌਰੀ ਬਾਰਡਰ ਤੇ ਲਗਾਤਾਰ ਜਿਹੜੀਆਂ ਤਸਵੀਰਾਂ ਨੇ ਉਹ ਤੁਸੀਂ ਵੱਖ-ਵੱਖ ਪਲੇਟਫਾਰਮਾਂ ਤੇ ਦੇਖੀਆਂ ਹੋਣਗੀਆਂ ਕਿ ਜਿੱਥੇ ਖਨੌਰੀ ਬਾਰਡਰ ਤੇ ਬਹੁਤ ਸਾਰੇ ਕਿਸਾਨ ਜਿਹੜੇ ਆ ਉਹ ਬੈਠ ਕੇ ਜਿਹੜਾ ਆ ਉਹ ਧਰਨਾ ਲਗਾ ਕੇ ਬੈਠੇ ਹੋਏ ਨੇ, ਜਿਨ੍ਹਾਂ ਦੇ ਵਿੱਚ ਖਾਸ ਕਰਕੇ ਡੱਲੇਵਾਲ ਸਾਹਿਬ ਜਿਹੜੇ ਨੇ ਉਹਨਾਂ ਨੇ ਮਰਨ ਵਰਤ ਰੱਖਿਆ ਹੋਇਆ ਤੇ ਲੰਬੇ ਸਮੇਂ ਤੋਂ ਜਿਹੜਾ ਆ ਉਹ ਕਰਦੇ ਪਏ ਨੇ, ਪ੍ਰੋਟੈਸਟ ਕਰਦੇ ਪਏ ਨੇ। ਤੇ ਇਸ ਟਾਈਮ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਲਗਾਤਾਰ ਜਿਹੜਾ ਆ ਉਹ ਪ੍ਰੋਟੈਸਟ ਚੱਲਦਾ ਪਿਆ। ਸਵੇਰੇ 7 ਵਜੇ ਤੋਂ ਹੀ ਲਗਾਤਾਰ ਜਿਹੜੀਆਂ ਨੇ ਉਹ ਤਸਵੀਰਾਂ ਦੇਖਣ ਨੂੰ ਮਿਲਦੀਆਂ ਪਈਆਂ ਸੀ ਕਿ ਸ਼ਾਮ ਦੇ 4 ਵਜੇ ਤੱਕ ਜਿਹੜਾ ਆ ਅੱਜ ਜਿਹੜਾ ਆ ਪੂਰੇ ਪੰਜਾਬ ਨੂੰ ਬੰਦ ਕੀਤਾ ਗਿਆ ਆ। ਪਿਛਲੀ ਵੀਡੀਓ ਦੇ ਵਿੱਚ ਤੁਸੀਂ ਸ਼ਹਿਰ ਦੀਆਂ ਤਸਵੀਰਾਂ ਵੀ ਵੇਖੀਆਂ, ਜਿਸ 'ਚ ਵਪਾਰੀ ਵਰਗ ਨੇ ਵੀ ਜਿਹੜਾ ਆ ਕਿਸਾਨਾਂ ਦਾ ਜਿਹੜਾ ਆ ਉਹ ਪੂਰੀ ਤਰ੍ਹਾਂ ਸਾਥ ਦਿੱਤਾ ਹੋਇਆ ਆ। ਤੇ ਲਗਾਤਾਰ ਜਿਹੜੀਆਂ ਤਸਵੀਰਾਂ ਤੁਸੀਂ ਮੇਰੇ ਨਾਲ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ ਵੀ ਕਿਸਾਨੀ ਪ੍ਰੋਟੈਸਟ ਜਿਹੜਾ ਕਿ ਬੱਬਰੀ ਬਾਈਪਾਸ ਚੌਂਕ ਦੇ ਵਿੱਚ ਵੀ ਜਿਹੜਾ ਆ ਲਗਾਤਾਰ ਜਿਹੜਾ ਆ ਉਹ ਪ੍ਰੋਟੈਸਟ ਹੋ ਰਿਹਾ ਤੇ ਲਗਾਤਾਰ ਜਿਹੜੇ ਕਿਸਾਨ ਆ ਉਹ ਬਾਈਪਾਸ ਦੇ ਉੱਤੇ ਬੈਠ ਕੇ ਆਪਣਾ ਜਿਹੜਾ ਆ ਉਹ ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਆ ਪ੍ਰੋਟੈਸਟ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੀਆਂ ਐਮਰਜੈਂਸੀ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ, ਜਿਵੇਂ ਕਿ ਐਂਬੂਲੈਂਸ ਵਗੈਰਾ ਨੂੰ ਬੜੇ ਆਰਾਮ ਦੇ ਨਾਲ ਲੰਘਣ ਦਿੱਤਾ ਜਾ ਰਿਹਾ ਹੈ। ਮੈਡੀਕਲ ਮੈਡੀਸਿਟੀ ਜਿੰਨੀਆਂ ਵੀ ਉਹ ਓਪਨ ਨੇ, ਪਰ ਬਹੁਤ ਸਾਰੀਆਂ ਜਿਹੜੀਆਂ ਨੇ ਉਹ ਇਸ ਟਾਈਮ ਜਿਹੜੀਆਂ ਨੇ ਉਹ ਬੰਦ ਵੀ ਕੀਤੀਆਂ ਹੋਈਆਂ ਨੇ। ਜਿਹੜੀਆਂ ਬਾਕੀ ਜਿੰਨਾ ਵੀ ਜਿਹੜਾ ਆ ਉਹ ਪੂਰੇ ਪੰਜਾਬ ਦੇ ਵਿੱਚ ਬੰਦ ਦਾ ਜਿਹੜਾ ਆ ਉਹ ਤੁਸੀਂ ਦੇਖਦੇ ਪਏ ਹੋ ਕਿ ਸਮਰਥਨ ਜਿਹੜਾ ਦਿੱਤਾ ਗਿਆ ਆ। ਸਾਡੇ ਨਾਲ ਬਹੁਤ ਸਾਰੇ ਕਿਸਾਨ ਆਗੂ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਬਾਬਾ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਪ੍ਰੋਟੈਸਟ ਬਾਰੇ?
ਸਾਡਾ ਜੋ ਅੰਦੋਲਨ ਚੱਲ ਰਿਹਾ ਵਾ, ਅੰਦੋਲਨ 2, ਉਹਦੇ ਵਿੱਚ ਉਹ ਤੋਂ ਪਹਿਲਾਂ ਸਰਕਾਰ ਨੇ ਮੰਗਾਂ ਮੰਨੇ ਚ ਮੰਗਾਂ ਮੰਨ ਕੇ ਮੁੱਕਰੇ ਨਹੀਂ ਉਹ। ਉਹ ਮੰਗਾਂ ਮਨਾਉਣ ਵਾਸਤੇ ਦੁਬਾਰਾ ਧਰਨਾ ਲਾਇਆ ਵਾ। ਲਗਭਗ 11 ਮਹੀਨੇ ਹੋ ਗਏ ਨੇ ਧਰਨਾ ਲੱਗੇ ਨੂੰ, ਪਰ ਅਜੇ ਤੱਕ ਸਰਕਾਰ ਦੇ ਸਿਰ ਤੇ ਜੂੰ ਨਹੀਂ ਸਰਕੀ। ਸਾਡਾ ਬਜ਼ੁਰਗ ਯੋਧਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਅੱਜ 35ਵੇਂ ਦਿਨ 'ਚ ਮਰਨ ਵਰਤ ਤੇ ਬੈਠੇ ਆ, ਪਰ ਸਰਕਾਰ ਦੇ ਸਿਰ ਤੇ ਜੂੰ ਨਹੀਂ ਸਰਕੀ। ਉਹਨਾਂ ਆ ਕੇ ਇੱਕ ਵਾਰੀ ਨਹੀਂ ਪੁੱਛਿਆ ਵੀ ਕੀ ਗੱਲ ਆ, ਕੀ ਨਹੀਂ। ਕਿਸਾਨਾਂ ਨੂੰ 11 ਮਹੀਨੇ ਹੋ ਗਏ ਠੰਡੇ ਰੋਡ ਤੇ ਬੈਠਿਆਂ ਨੂੰ, ਪਰ ਇਹਨਾਂ ਨੇ ਆਣ ਕੇ ਪੁੱਛਿਆ ਹੀ ਨਾ, ਕੋਈ ਮੀਟਿੰਗ ਸੱਦੀ ਹੈ। ਇਹ ਮਜਬੂਰ ਹੋ ਕੇ ਸਾਨੂੰ ਇਹ ਜਿਹੜਾ ਪੰਜਾਬ ਬੰਦ ਸੱਦਾ ਦੇਣਾ ਪਿਆ ਸੀਗਾ ਆਗੂਆਂ ਨੂੰ। ਤੇ ਉਹ ਜੋ ਅੱਜ 30 ਦਾ ਸੱਦਾ ਸੀਗਾ, ਸਵੇਰੇ 7 ਵਜੇ ਲੈ ਕੇ ਸ਼ਾਮ 4 ਵਜੇ ਤੱਕ ਆਪਣੀਆਂ ਮੰਗਾਂ ਮਨਾ ਕੇ ਰਹਾਂਗੇ ਤੇ ਮੰਗਾਂ ਲੈ ਕੇ ਰਹਾਂਗੇ। ਇੱਦਾਂ ਨਹੀਂ ਸਰਦੇ ਅਸੀਂ, ਕਿਉਂਕਿ ਸਾਡੀਆਂ MSP ਦੀ ਮੰਗ ਆ, 12 ਮੰਗਾਂ ਸਾਡੀਆਂ। MSP guarantee ਕਾਨੂੰਨ ਬਣਾਇਆ ਜਾਵੇ, ਕਿਸਾਨਾਂ ਦਾ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮਾਫ ਕੀਤਾ ਜਾਵੇ, ਜੋ 21 ਸੋਧ ਬਿੱਲ, ਬਿਜਲੀ ਬਿੱਲ, ਉਹ ਵਾਪਸ ਲਿਆ ਜਾਵੇ। ਉਹ ਲਖੀਮਪੁਰ ਖੀਰੀ ਦੇ ਜੋ ਦੋਸ਼ੀ ਹਨ, ਸ਼ਹੀਦਾਂ ਕਿਸਾਨਾਂ ਨੂੰ ਸ਼ਹੀਦ ਕੀਤਾ, ਉਹਨੂੰ ਸਜ਼ਾ ਦਿੱਤੀ ਜਾਵੇ ਤੇ ਬਾਕੀ ਜੋ ਨਰੇਗਾ ਸਕੀਮ ਹੈ ਉਹ 200 ਦਿਨ ਦੀ, ਉਹ 700 ਰੁਪਏ ਦਿਹਾੜੀ ਕੀਤੀ ਜਾਵੇ, 10,000 ਬੁਢਾਪਾ ਪੈਨਸ਼ਨ ਕੀਤੀ ਜਾਵੇ। ਇਹ ਮੰਗਾਂ ਸਾਡੀਆਂ 12 ਨੇ, ਪਰ ਇਹਦੇ ਵਿੱਚੋਂ ਇੱਕ ਹੀ ਮੰਗ ਸਾਡੀ ਸਰਕਾਰ ਨੇ ਮੰਨੀ ਨਹੀਂ। ਅਸੀਂ ਇਹ ਮਜਬੂਰ ਹੋ ਕੇ ਸਾਨੂੰ ਕੰਮ ਕਰਨਾ ਪੈ ਰਿਹਾ। ਜੇ ਅੱਜ ਵੀ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਅਸੀਂ ਅੰਦੋਲਨ ਤਿੱਖੇ ਕਰਾਂਗੇ, ਵੱਡੇ ਅੰਦੋਲਨ ਕਰਕੇ ਆਪਣੀਆਂ ਮੰਗਾਂ ਮਨਾਵਾਂਗੇ ਜੀ।
ਹੁਣ ਤੱਕ ਤੁਹਾਡੇ ਪ੍ਰੋਟੈਸਟ ਦੇ ਵਿੱਚ ਕਿਹੜੇ ਕਿਹੜੇ ਲੋਕਾਂ ਨੇ ਪੂਰੀ ਤਰ੍ਹਾਂ ਸਾਥ ਦਿੱਤਾ?
ਸਾਰੇ ਜਾਣੀ ਕਿ ਜਿੰਨੇ ਵੀ ਸਾਡੀ ਜਥੇਬੰਦੀਆਂ, ਬਾਹਰ ਦੀ ਸਾਰੀ ਜਥੇਬੰਦੀਆਂ ਆ ਗਈਆਂ ਨੇ, ਫਿਰ ਸਾਡੇ ਇੱਕ ਆਪਣੇ ਟਰਾਂਸਪੋਰਟਰ, ਫਿਰ ਜਿੰਨੇ ਵੀ ਆਪਣੇ ਰਕਸ਼ਾ ਟਰਾਂਸਪੋਰਟ ਵਾਲੇ ਨੇ, ਇਹ ਸਾਰੇ ਆਣ ਕੇ ਸਾਡੇ ਜਥੇਬੰਦੀ ਨਾਲ ਆਣ ਕੇ ਸਾਥ ਦਿੱਤਾ ਵਾ। ਸਾਰੇ ਦਫ਼ਤਰਾਂ ਵਾਲਿਆਂ ਨੇ ਸਾਥ ਦਿੱਤਾ, ਕਿਉਂ ਪਟਵਾਰੀ, ਤਹਿਸੀਲਦਾਰ, ਇਹਨਾਂ ਸਾਰਿਆਂ ਨੇ ਸਾਥ ਦਿੱਤਾ ਵਾ। ਹੁਣ ਲਗਭਗ ਆਣ ਕੇ ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਪ੍ਰਧਾਨ ਉਹ ਵੀ ਆ ਗਏ ਨੇ, ਆਣ ਕੇ ਬਹਿ ਗਏ, ਆਣ ਕੇ ਜਥੇਬੰਦੀ ਵਿੱਚ ਉਹਨਾਂ ਵੀ ਸਾਨੂੰ ਸਮਰਥਨ ਦਿੱਤਾ ਵਾ। ਇਹ ਕਰਕੇ ਬਹੁਤ ਸਾਰੇ ਅਦਾਰਿਆਂ ਸਾਰਿਆਂ ਨੇ, ਮੈਡੀਕਲ ਸਪੋਰਟ ਨੇ ਸਪੋਰਟ ਕੀਤੀ ਆ ਤੇ ਇਸ ਕਰਕੇ ਸਾਰਿਆਂ ਦਾ ਧੰਨਵਾਦ ਆ, ਕਿਉਂਕਿ ਸਾਡੇ ਸਾਰਿਆਂ ਦੀ ਮੰਗਾਂ ਇੱਕ ਆ। ਇਹ ਅੰਨਦਾਤਾ ਵਾ ਤੇ ਮਜ਼ਦੂਰ ਜਿਹੜੇ ਨੇ ਉਹ ਉਹਨਾਂ ਦੇ ਨਾਲ ਚੱਲਦੇ। ਮਜ਼ਦੂਰ ਤੇ ਕਿਸਾਨ ਇੱਕ ਨੇ, ਇਹ ਨਾਰਾ ਵਾ। ਜੇ ਮਜ਼ਦੂਰ ਕਿਸਾਨਾਂ ਦਾ ਹੱਕ ਨਹੀਂ ਮਿਲਦਾ ਤੇ ਫਿਰ ਲੋਕ ਆਪਣਾ ਪੇਟ ਕਿੱਥੋਂ ਭਰਨਗੇ? ਇਹਨਾਂ ਲੋਕਾਂ ਨੂੰ ਸ਼ਰਮ ਚਾਹੀਦੀ ਹੈ ਮੈਂ ਮੰਤਰੀਆਂ ਨੂੰ ਵੀ ਜੇ ਅੰਨਦਾਤਾ ਹੀ ਭੁੱਖਾ ਬੈਠਾ ਵਾ, ਜੇ ਰੋਡਾਂ ਤੇ ਬੈਠਾ ਵਾ, ਤੇ ਫਿਰ ਕੌਣ ਉਹ ਕੰਮ ਕਰੂਗਾ ਤੇ ਕੌਣ ਆਪਣੇ ਪੇਟ ਭਰੂਗਾ ਤੇ ਕੌਣ ਕੰਮ ਕਰੂਗਾ? ਇਹ ਕਰਕੇ ਸਾਡੀਆਂ ਮੰਗਾਂ ਮੰਨ ਲੈਣ ਸਰਕਾਰ, ਰਹਿੰਦੇ ਟਾਈਮ ਦਾ ਮੰਨ ਲੈਣ, ਚੰਗੀ ਗੱਲ ਆ, ਨਹੀਂ ਤਾਂ ਅਸੀਂ ਫਿਰ ਤਿੱਖੇ ਅੰਦੋਲਨ ਕਰਕੇ ਆਪਣੀ ਮੰਗਾਂ ਮਨਾਵਾਂਗੇ ਜੀ।
ਪਿਛਲੇ ਦਿਨਾਂ ਦੇ ਵਿੱਚ ਮੋਦੀ ਨੇ ਔਨ ਸਕਰੀਨ ਜਿਹੜੇ ਆ ਉਹ ਸਾਰੇ ਵਾਅਦੇ ਤਕਰੀਬਨ ਤਕਰੀਬਨ ਕਬੂਲ ਲਏ ਸੀ, ਮੰਗਾਂ ਕਬੂਲ ਲਏ ਸੀ। ਉਸ ਤੋਂ ਬਾਅਦ ਕਿਉਂ ਜਿਹੜਾ ਆ ਉਹਨਾਂ ਦੇ ਉੱਤੇ ਕੰਮ ਨਹੀਂ ਕੀਤਾ ਗਿਆ?
ਉਹਨਾਂ ਨੇ ਉਹ ਚੱਲਦੇ ਕਾਰਪੋਰੇਟ ਘਰਾਣੇ ਦੇ ਉੱਪਰ, ਉਹ ਕਾਰਪੋਰੇਟ ਘਰਾਣੇ ਦਲਾਲ ਸਰਕਾਰ ਬਣੀ ਹੈ, ਜੋ ਅਡਾਨੀ ਅੰਬਾਨੀ ਕਹਿੰਦੇ ਨੇ ਉਹ ਕੰਮ ਕਰਦੇ ਨੇ, ਕਿਉਂਕਿ ਉਹ ਟੇਬਲ ਤੇ ਪਏ ਕਾਗਜ਼ ਸਾਈਨ ਨਹੀਂ ਕਰ ਪਾਇਆ ਤੇ ਨਾ ਉਹਨਾਂ ਕਾਰਪੋਰੇਟ ਘਰਾਣੇ ਸਾਈਨ ਕਰ ਦਿੱਤੇ ਨੇ। ਉਹ ਸਿਰਫ ਉਹਨਾਂ ਦੇ ਦੋ ਬੰਦੇ ਜਿਹੜੇ ਆ, ਅਮਿਤ ਸ਼ਾਹ ਤੇ ਮੋਦੀ, ਇਹ ਕਾਰਪੋਰੇਟ ਘਰਾਣੇ ਦਾ ਕਹਿਣ ਤੇ ਚੱਲਦੇ ਨੇ, ਜੋ ਕਹਿੰਦੇ ਉਹ ਕੰਮ ਕਰਦੇ ਨੇ। ਨਹੀਂ ਤੇ ਇਹ ਕੰਮ ਕੋਈ ਵੱਡਾ ਨਹੀਂ ਸੀਗਾ। ਐਮਐਸਪੀ ਕੋਈ ਜ਼ਿਆਦਾ ਜ਼ਰੂਰੀ ਨਹੀਂ ਹੈ ਵੀ ਐਮਐਸਪੀ ਸਾਡੀ ਇਹ ਲਾਗੂ ਨਾ ਕਰਨ। ਸਾਡੀ ਇਹ ਕਿਸਾਨਾਂ ਦੀ ਜਿਹੜੀ ਇਹ ਖਾਸ ਮੰਗ ਆ, ਜੇ ਸਾਡੀ ਫਸਲ ਦਾ ਸਹੀ ਰੇਟ ਮਿਲਦਾ ਵਾ ਤੇ ਸਾਡੇ ਜਿਹੜੇ ਬੱਚੇ ਨੇ ਬਾਹਰ ਨੂੰ ਨਾ ਭੱਜਣ, ਅਸੀਂ ਆਪਣੇ ਹੱਕ ਲੈ ਲਈਏ। ਇਹ ਆਪਣੇ ਕਾਰਪੋਰੇਟ ਘਰਾਣੇ ਚੋਂ ਸਰਕਾਰ ਬਾਹਰ ਆ ਕੇ ਕਿਸਾਨਾਂ ਬਾਰੇ ਸੋਚੇ, ਭਾਰਤ ਬਾਰੇ ਸੋਚੇ ਤੇ ਇਹ ਪੰਜਾਬ ਆਪਣਾ ਕਿਸਾਨ, ਆਪਣਾ ਪੰਜਾਬ ਸਾਡਾ ਬਚਾਏ, ਕਿਸਾਨ ਬਚਾਏ, ਮਜ਼ਦੂਰ ਬਚਾ ਲੇ। ਕਾਰਪੋਰੇਟ ਘਰਾਣੇ ਕਿਉਂ ਗੁਲਾਮ ਕਰਨਾ ਚਾਹੁੰਦਾ ਸਾਨੂੰ? ਅਸੀਂ ਨਹੀਂ ਗੁਲਾਮ ਹੋਣਾ ਚਾਹੁੰਦੇ ਕਾਰਪੋਰੇਟ ਘਰਾਣੇ ਦੇ, ਨਾ ਹੀ ਹੋਣ ਦੇਵਾਂਗੇ, ਨਾ ਹੀ ਪੰਜਾਬ ਚ ਹੋਣ ਦੇਵਾਂਗੇ।
ਪਿਛਲੇ ਕਈ ਸਾਲਾਂ ਤੋਂ ਲਗਾਤਾਰ ਅੰਦੋਲਨ ਕੀਤੇ ਜਾ ਰਹੇ ਨੇ, ਕਈ ਸਾਲਾਂ ਤੋਂ ਜਿਹੜਾ ਆ ਉਹ ਤਿੱਖੇ ਅੰਦੋਲਨ ਵੀ ਕੀਤੇ ਗਏ। 2024 ਦਾ ਜਿਹੜਾ ਅੱਜ ਤਕਰੀਬਨ ਤਕਰੀਬਨ ਲਾਸਟ ਦਿਨ ਆ, ਅਜੇ ਵੀ ਜਿਹੜਾ ਆ ਅੰਦੋਲਨ ਕਰਨ ਦੀਆਂ ਲੋੜਾਂ ਪੈ ਰਹੀਆਂ ਨੇ। ਕੀ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਮੋਦੀ ਜਾਂ ਸਰਕਾਰਾਂ ਜਿਹੜੀਆਂ ਉਹ ਇਹਨਾਂ ਮੰਗਾਂ ਦੇ ਉੱਤੇ ਕਾਬੂ ਕਰਕੇ ਤੇ ਮੰਗਾਂ ਨੂੰ ਮੰਨਣਗੇ ਜਾਂ ਨਹੀਂ ਮੰਨਣਗੇ?
ਸਾਡਾ ਅੰਦੋਲਨ ਜਾਰੀ ਰਹੂਗਾ, ਮੰਗਾਂ ਤੇ ਮਨਾ ਕੇ ਰਵਾਂਗੇ, ਚਾਹੇ ਅੱਜ ਮੰਨ ਜਾਣ ਕੱਲ੍ਹ ਮੰਨ ਜਾਣ, ਮੰਗਾਂ ਤੇ ਮਨਾਉਣੀਆਂ ਨੇ, ਕਿਉਂਕਿ ਇਹਨਾਂ ਮੰਗਾਂ ਸਾਡਾ 2000 ਅੰਦੋਲਨ ਚੱਲਿਆ ਸੀ, ਦਿੱਲੀ ਅੰਦੋਲਨ ਪਹਿਲਾ ਅੰਦੋਲਨ ਚੱਲਿਆ ਸੀਗਾ, ਉਹ 'ਚ ਇਹਨਾਂ ਮੰਗਾਂ ਮੰਨੀਆਂ ਸੀਗੀਆਂ। ਉਹ ਮੰਗਾਂ ਮੰਨੀਆਂ ਮੁੱਕਰੇ ਨੇ ਇਹ। ਉਹ ਮੰਗਾਂ ਮਨਾਉਣਾ ਤਾਂ ਆਪਾਂ ਫੇਰ ਬਹਿ ਗਏ ਹਾਂ, ਜੇ ਮੰਨਣਗੇ ਉੱਠਾਂਗੇ, ਨਹੀਂ ਤਾਂ ਅੰਦੋਲਨ ਤਿੱਖੇ ਚੱਲਦੇ ਰਹੇ, ਕਰਦੇ ਰਵਾਂਗੇ। 24 ਆ ਜੇ, 25 ਆ ਜੇ, 26 ਆ ਜੇ, ਅਸੀਂ ਲੰਬੇ ਤੌਰ ਤੇ ਬੈਠੇ ਹਾਂ, ਮੰਗਾਂ ਮਨਾ ਕੇ ਉੱਠਾਂਗੇ।
ਲਗਾਤਾਰ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਕਿ ਲਗਾਤਾਰ ਜਿਹੜਾ ਆ ਉਹ ਅੰਦੋਲਨ ਚੱਲਦਾ ਪਿਆ ਆ, ਪ੍ਰੋਟੈਸਟ ਚੱਲਦਾ ਪਿਆ ਆ। ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਆ ਉਹ ਵੱਖ-ਵੱਖ ਥਾਵਾਂ ਦੇ ਉੱਤੇ, ਵੱਖ-ਵੱਖ ਚੌਂਕਾਂ ਦੇ ਵਿੱਚ ਜਿਹੜੇ ਬੈਠੇ ਨੇ। ਬਹੁਤ ਸਾਰੀਆਂ ਕਿਸਾਨ ਬੀਬੀਆਂ ਵੀ ਜਿਹੜੀਆਂ ਨੇ ਉਹ ਕਿਸਾਨਾਂ ਦੇ ਸਾਥ ਦੇਣ ਦੇ ਲਈ ਆ ਕੇ ਬੈਠੀਆਂ ਹੋਈਆਂ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਲਗਾਤਾਰ ਤੁਸੀਂ ਦੇਖਦੇ ਪਏ ਹੋ ਕਿ ਪ੍ਰੋਟੈਸਟ ਜਿਹੜਾ ਚੱਲਦਾ ਪਿਆ ਹੈ ਤੇ ਇਸ ਟਾਈਮ ਬੱਬਰੀ ਬਾਈਪਾਸ ਚੌਂਕ ਤੋਂ ਜਿਹੜੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਨੇ। ਇਸ ਟਾਈਮ ਕਿਸਾਨ ਬੀਬੀਆਂ ਵੀ ਜਿਹੜਾ ਆ ਕਿਸਾਨਾਂ ਦਾ ਸਾਥ ਦੇਣ ਦੇ ਲਈ ਪਹੁੰਚੇ ਹੋਈਆਂ ਨੇ। ਗੱਲਬਾਤ ਕਰ ਲੈਂਦੇ ਆ ਕਿ ਕੀ ਕਹਿਣਾ ਚਾਹੁੰਦੇ। ਭੈਣ ਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਸੁਖਦੇਵ ਕੌਰ ਹੈ। ਅਸੀਂ ਅੱਜ ਪੰਜਾਬ ਬੰਦ ਦਾ ਸੱਦਾ ਹੀ ਸਾਡੇ ਸੂਬੇ ਵੱਲੋਂ, ਜਿਹੜੀਆਂ ਸਾਡੀਆਂ 12 ਮੰਗਾਂ ਲੈ ਕੇ ਸਾਡੇ ਵੀਰ ਉੱਥੇ ਸ਼ੰਭੂ, ਖਨੌਰੀ ਤੇ ਰਤਨਪੁਰਾ ਬਾਰਡਰ ਤੇ ਬੈਠੇ ਆ, ਜਿਸ ਦੇ ਤਹਿਤ ਸਰਦਾਰ ਡੱਲੇਵਾਲ ਸਾਹਿਬ ਅੱਜ 34-35 ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਆ। ਉਹਨਾਂ ਦੇ ਤਹਿਤ ਅੱਜ 30 ਦਸੰਬਰ ਨੂੰ ਪੰਜਾਬ ਬੰਦ ਦਾ ਸੱਦਾ ਸੀ, ਜਿਸ ਦੇ ਵਿੱਚ ਅਸੀਂ ਆਪਣਾ ਪੂਰਾ ਯੋਗਦਾਨ ਪਾ ਰਹੇ ਹਾਂ।
ਲਗਾਤਾਰ ਲੰਬੇ ਸਮੇਂ ਤੋਂ ਜਿਹੜਾ ਪ੍ਰੋਟੈਸਟ ਚੱਲਦਾ ਪਿਆ ਆ, ਸਰਕਾਰਾਂ ਨੂੰ ਅਜੇ ਤੱਕ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਜਿਹੜੀ ਗੱਲ ਕਰਕੇ ਵੀ ਜਿਹੜਾ ਆ ਦੁਬਾਰਾ ਉਹਨਾਂ ਨੂੰ ਨਿਭਾਇਆ ਨਹੀਂ ਜਾਂਦਾ, ਕੀ ਕਹਿਣਾ ਚਾਹੋਗੇ?
ਸਰਕਾਰਾਂ ਗੱਲ ਕਰ ਹੀ ਨਹੀਂ ਰਹੀਆਂ, ਪਰ ਅਸੀਂ ਵੀ ਉੱਥੇ ਡਟੇ ਹਾਂ, ਅਸੀਂ ਡਟੇ ਰਹਾਂਗੇ ਜਦੋਂ ਤੱਕ ਸਾਡੀਆਂ ਸਾਰੀਆਂ ਮੰਗਾਂ ਮੰਨ ਨਹੀਂ ਲੈਂਦੇ, ਉਦੋਂ ਤੱਕ ਅਸੀਂ ਬੈਠੇ ਹਾਂ, ਸੰਘਰਸ਼ ਕਰਾਂਗੇ ਅਸੀਂ ਪੂਰਾ।
ਕਿੰਨੀਆਂ ਕੁ ਬੀਬੀਆਂ ਜਿਹੜੀਆਂ ਨੇ ਇਸ ਟਾਈਮ ਬੈਠੀਆਂ ਹੋਈਆਂ ਨੇ ਨਾਲ?
ਸਾਡੇ ਨਾਲ ਬੀਬੀਆਂ ਪੂਰਾ ਯੋਗਦਾਨ ਹੈ ਜੀ ਬੀਬੀਆਂ ਦਾ। ਬੀਬੀਆਂ ਜੇ ਵੀਰ ਹੈ ਤੇ ਬੀਬੀਆਂ ਡਟ ਕੇ ਨਾਲ ਹੈ। ਅਸੀਂ ਸਵੇਰੇ 6:30 ਵਜੇ ਤੋਂ ਵੀਰਾਂ ਦੇ ਨਾਲ ਇੱਥੇ ਖੜੀਆਂ ਆ ਆਣ ਕੇ, ਤੇ ਜਿੰਨਾ ਸਾਡੇ ਕੋਲ ਯੋਗਦਾਨ ਨਾਲ, ਜਿੰਨੀ ਦੇਰ ਅਸੀਂ ਆਪਣੀਆਂ ਮੰਗਾਂ ਮਨਵਾ ਨਹੀਂ ਲੈਂਦੇ, ਸਾਡੇ ਬਾਪੂ ਭੁੱਖ ਹੜਤਾਲ ਤੋਂ ਉੱਠ ਨਹੀਂ ਜਾਂਦੇ, ਉਨੀ ਦੇਰ ਸਾਡਾ ਸੰਘਰਸ਼ ਚੱਲਦਾ ਰਹੇਗਾ। ਜੇ ਇਹਦੇ ਤੋਂ ਵੀ ਤੇਜ਼ ਕਰਨਾ ਪਿਆ ਤੇ ਅਸੀਂ ਇਹ ਤੋਂ ਵੀ ਤੇਜ਼ ਕਰਾਂਗੇ।
ਦਿਨ ਬ ਦਿਨ ਜਿਹੜੀ ਹੈ ਡੱਲੇਵਾਲ ਹੋਣਾ ਦੀ ਵੀ ਜਿਹੜੀ ਹੈ ਉਹ ਸਿਹਤ ਜਿਹੜੀ ਹੈ ਵਿਗੜਦੀ ਜਾ ਰਹੀ ਹੈ, ਉਹਦੇ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂ, ਇਹ ਤੇ ਸਰਕਾਰਾਂ ਨੂੰ ਪਤਾ ਹੋਣਾ ਚਾਹੀਦਾ ਨਾ, ਸਰਕਾਰਾਂ ਨੇ ਉਹਨਾਂ ਨਾਲ ਗੱਲ ਨਹੀਂ ਕਰਨ ਡੀਆਂ। ਬੈਠੇ ਤੇ ਉਹ ਆਪਣੇ ਨਿੱਜੀ ਹਿੱਤ ਤੇ ਨਹੀਂ ਆ, ਉਹ ਸਾਰਿਆਂ ਦੀਆਂ ਇਹ ਦੇਸ਼ ਭਰ ਦੀਆਂ ਲੈ ਕੇ ਲੋਕ ਅੰਦੋਲਨ ਚੱਲ ਰਿਹਾ ਵਾ, ਆਪਣੀਆਂ ਹੱਕੀ ਮੰਗਾਂ ਲੈਣ ਲਈ ਬੈਠੇ ਆ। ਪਰ ਇਹ ਤੇ ਸਰਕਾਰ ਨੂੰ ਹੋਣਾ ਚਾਹੀਦਾ ਵੀ ਉਹਨਾਂ ਨਾਲ ਗੱਲ ਕਰੇ, ਸਰਕਾਰ ਤੇ ਗੱਲ ਕਰਨ ਤੋਂ ਵੀ ਦੌੜਨ ਡਈ ਹੈ।
ਲਗਾਤਾਰ ਜਿਹੜਾ ਆ ਸਾਡੇ ਨਾਲ ਬਣੀ ਹੋਈ। ਭੈਣ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਰਮਨਜੀਤ ਕੌਰ ਹੈ।
ਮੈਂ ਤੇ ਇਹੋ ਕਹਾਂਗੀ ਕਿ ਘਟੀਆ ਸਰਕਾਰ ਆ ਇਹ, ਕਾਰਪੋਰੇਟ ਪੱਖੀ ਸਰਕਾਰ ਆ। ਇਹ ਕਿਸਾਨਾਂ ਮਜ਼ਦੂਰਾਂ ਦੀ ਗੱਲ ਨਹੀਂ ਸੁਣਦੀ, ਕਿਸਾਨਾਂ ਮਜ਼ਦੂਰਾਂ ਤੋਂ ਪਾਸਾ ਵੱਟ ਕੇ ਬੈਠੀ ਆ। ਪਰ ਅਸੀਂ ਵੀ ਜਿੰਨਾ ਚਿਰ ਸਾਡੀਆਂ ਸਾਰੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਣੀਆਂ, ਅਸੀਂ ਉੱਥੋਂ ਨਹੀਂ ਉੱਠਣਾ। ਸਾਨੂੰ ਆਪਣੀ ਜੋ ਜੋ ਵੀ ਆਪਣੀਆਂ ਸ਼ਹਾਦਤਾਂ ਦੇਣੀਆਂ ਪੈਣਗੀਆਂ, ਅਸੀਂ ਦੇਵਾਂਗੇ। ਅਸੀਂ ਆਪਣੇ ਵੀਰਾਂ ਦੇ ਨਾਲ ਆ।
ਵਧੀਆ ਜੀ, ਬਿਲਕੁਲ ਜੀ, ਬਿਲਕੁਲ। ਭੈਣਾਂ ਨੇ ਕਿਹਾ ਹੈ ਕਿ ਅਸੀਂ ਆਪਣੇ ਵੀਰਾਂ ਦੇ ਨਾਲ ਆ, ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜੀ ਇਹ ਇੱਕ ਮਹਿਲਾ ਸ਼ਕਤੀ ਦਾ ਵੀ ਜਿਹੜਾ ਆ ਉਹ ਪੂਰਾ ਯੋਗਦਾਨ ਆ। ਸਾਡੇ ਨਾਲ ਹੋਰ ਵੀ ਭੈਣ ਜੀ ਮੌਜੂਦ ਹੈ। ਭੈਣ ਜੀ, ਕੀ ਕਹਿਣਾ ਚਾਹੋਗੇ?
ਮੇਰਾ ਨਾਂ ਤਜਿੰਦਰ ਕੌਰ ਦਿਓਲ ਆ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿੱਦਾਂ ਡੱਲੇਵਾਲ ਸਾਹਿਬ ਦੀ ਤਬੀਅਤ ਜਿਹੜੀ ਹੈ ਦਿਨੋਂ ਦਿਨ ਵਿਗੜਦੀ ਜਾ ਰਹੀ ਆ, ਸਰਕਾਰਾਂ ਜਿਹੜੀਆਂ ਕਿ ਕੋਈ ਗੱਲਬਾਤ ਤੇ ਨਹੀਂ ਆ ਰਹੀਆਂ, ਪਰ ਇਹ ਹੈ ਕਿ ਅਗਰ ਜਗਦੀਸ਼ ਸਿੰਘ ਡੱਲੇਵਾਲ ਨੂੰ ਕੁਛ ਹੁੰਦਾ ਤੇ ਉਹਦੇ ਮਗਰ ਹੋਰ ਜਗਦੀਸ਼ ਸਿੰਘ ਡੱਲੇਵਾਲ ਬੈਠੇ ਹੋਏ ਨੇ ਉਹਨਾਂ ਥਾਂ ਤੇ। ਤੇ ਅਸੀਂ ਆਪਣੀ ਮੰਗਾਂ ਮੰਗਾ ਕੇ ਹੀ ਉੱਥੋਂ ਉੱਠਣਾ ਹੈ, ਚਾਹੇ ਸਾਨੂੰ ਜਿੰਨੀਆਂ ਮਰਜ਼ੀ ਉੱਥੇ ਸਾਨੂੰ ਸੰਘਰਸ਼ਾਂ ਦੇਣੀਆਂ ਪੈਣਗੀਆਂ, ਅਸੀਂ ਦੇਵਾਂਗੇ, ਭਾਵੇਂ ਸਾਨੂੰ ਆਪਣੀ ਜਾਨਾਂ ਵੀ ਦੇ ਕੇ ਤੇ ਵੀਰਾਂ ਦੇ ਨਾਲ ਬਰਾਬਰ ਮੋਢੇ ਨਾਲ ਮੋਢਾ ਲੈ ਕੇ ਖੜੇ ਆ।
ਸ਼ੁਰੂ ਤੋਂ ਦੇਖਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਜਿਹੜਾ ਆ, ਖਾਸ ਕਰਕੇ ਪੰਜਾਬ ਪਹਿਲੇ ਨੰਬਰ ਤੇ ਗਿਣਿਆ ਜਾਂਦਾ ਆ ਸ਼ਹਾਦਤਾਂ ਨੂੰ ਲੈ ਕੇ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਹੁਣ ਤੱਕ ਬਹੁਤ ਸਾਰੇ ਸ਼ਹਾਦਤਾਂ ਜਿਹੜੀਆਂ ਪੰਜਾਬ ਦੇ ਵਿੱਚ ਦਿੱਤੀਆਂ ਗਈਆਂ ਨੇ, ਚਾਹੇ ਗੱਲ ਅਸੀਂ ਭਗਤ ਸਿੰਘ ਦੀ ਕਰ ਲਈਏ, ਚਾਹੇ ਕਰਤਾਰ ਸਿੰਘ ਸਰਾਭਾ ਦੀ ਕਰ ਲਈਏ। ਹੁਣ ਇਸੇ ਤਰ੍ਹਾਂ ਜਿਸ ਤਰ੍ਹਾਂ ਡੱਲੇਵਾਲ ਸਾਹਿਬ ਵੀ ਜਿਹੜੇ ਆ ਉਹ ਸ਼ਹਾਦਤ ਦੇਣ ਦੇ ਲਈ ਤਿਆਰ ਬੈਠੇ ਨੇ, ਇਸ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਵੀ ਅਸੀਂ ਜਿੱਦਾਂ ਉਹ ਕਹਿੰਦੇ ਆ ਨਾ, ਮਾਣ ਨਾ ਤੂੰ ਕਰੀ, ਕਹਿੰਦੇ ਆ ਨਾ ਅਨੰਦਪੁਰ ਕਿੱਲੇ ਦਾ, ਅਸੀਂ ਕੁੱਲੀਆਂ ਨੂੰ ਕਿੱਲੇ ਕਿੱਲੇ ਬਣਾ ਦਿਆਂਗੇ। ਉਹ ਪੁੱਤ ਹੈ ਗੁਰੂ ਗੋਬਿੰਦ ਸਿੰਘ ਦਾ ਆ, ਤਖਤ ਤੇਰਾ ਦਿੱਲੀਓਂ ਹਿਲਾ ਦੇਗਾ, ਤੂੰ ਜਾਣੀ ਨਾ ਜਗਦੀਸ਼ ਸਿੰਘ ਡੱਲੇਵਾਲ ਨੂੰ, ਉਹ ਗੋਬਿੰਦ ਸਿੰਘ ਦਾ ਪੁੱਤ ਕਹਾਵੇਗਾ।
ਬਹੁਤ ਵਧੀਆ ਜੀ, ਬਹੁਤ ਵਧੀਆ। ਸਾਡੇ ਨਾਲ ਹੋਰ ਵੀ ਕਿਸਾਨ ਆਗੂ ਵੀ ਇੱਥੇ ਮੌਜੂਦ ਨੇ ਗੱਲਬਾਤ ਕਰਨ ਦੇ ਲਈ। ਬਾਬਾ ਜੀ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਇਹ ਦੋਵਾਂ ਫੋਰਮਾਂ ਵੱਲੋਂ ਜੋ ਮੋਰਚਾ 11ਵੇਂ ਮਹੀਨੇ ਦੇ ਵਿੱਚ ਜਿਹੜਾ ਸ਼ਾਮਲ ਹੋ ਗਿਆ, ਸੋ ਮੋਰਚਾ ਤੁਸੀਂ ਵੇਖ ਸਕਦੇ ਹੋ ਵੀ ਸਾਡੇ ਅੱਜ ਪੰਡਾਲ ਵੀ ਜਿਹੜੇ ਆ ਉਹ ਛੋਟੇ ਪੈ ਗਏ ਆ ਤੇ ਲੋਕਾਂ ਨੇ ਇਹਨੂੰ ਬਹੁਤ ਵੱਡੇ ਪੱਧਰ ਤੇ ਜਿਹੜਾ ਉਹ ਸਮਰਥਨ ਦਿੱਤਾ, ਜਿੱਥੇ ਬਹੁਤ ਸਾਰੀਆਂ ਜਥੇਬੰਦੀਆਂ, ਸੰਸਥਾਵਾਂ, ਆਪਣੇ ਜਿਹੜਾ ਵਪਾਰ ਮੰਡਲ ਆ, ਹੋਰ ਟੈਕਸੀ ਯੂਨੀਅਨ ਨੇ, ਈ ਰਿਕਸ਼ਾ ਯੂਨੀਅਨ ਨੇ, ਮਤਲਬ ਉਹਨਾਂ ਨੇ ਵੱਡੇ ਪੱਧਰ ਤੇ ਜਿਹੜਾ ਸਾਥ ਦਿੱਤਾ। ਉੱਥੇ ਸਾਡੇ ਪੱਤਰਕਾਰ ਵੀਰ ਵੀ ਇੱਥੇ ਮਤਲਬ ਜਿਹੜਾ ਸਾਡੀ ਗੱਲ ਜਿਹੜੀ ਆ ਉਹ ਸਰਕਾਰ ਤੱਕ ਪਹੁੰਚਾ ਰਹੇ ਨੇ। ਸੋ ਮੇਰਾ ਖਿਆਲ ਆ ਵੀ ਪੰਜਾਬ ਦੇ ਵਿੱਚ ਕੋਈ ਵੀ ਇਹੋ ਜਿਹਾ ਤਬਕਾ ਨਹੀਂ ਜਿਹਨੇ ਇਸ ਅੰਦੋਲਨ ਦੀ ਸਪੋਰਟ ਕੀਤੀ ਹੋਵੇ, ਤੇ ਅੱਜ ਇਹਦਾ ਸਬੂਤ ਹੈ ਜਿਹੜਾ ਉਹ ਇਕੱਠ ਤੁਹਾਡੇ ਸਾਹਮਣੇ ਆ ਸਾਰਾ ਉਹ ਇਕੱਠ ਹੈ ਜਿਹੜਾ। ਤੇ ਮੈਨੂੰ ਲੱਗਦਾ ਵੀ ਇਹ ਮੋਰਚਾ ਜਿਹੜਾ ਚੜ੍ਹਦੀ ਕਲਾ ਵਾਲੇ ਪਾਸੇ ਨੂੰ ਵਧ ਰਿਹਾ। ਇੱਕ ਗੱਲ ਜਿਹੜੀ ਆ, ਸ਼ਹਾਦਤਾਂ ਦਾ ਮਹੀਨਾ ਹੈ, ਜਿੱਥੇ ਅਸੀਂ ਸਾਹਿਬਜ਼ਾਦਿਆਂ ਦੇ ਮਤਲਬ ਸ਼ਹੀਦੀ ਦਿਹਾੜੇ ਮਨਾ ਰਹੇ ਹਾਂ, ਉੱਥੇ ਮਤਲਬ ਡੱਲੇਵਾਲ ਵੀ ਜਿਹੜਾ ਉਹ ਜ਼ਿੰਦਗੀ ਮੌਤ ਦੀ ਲੜਾਈ, ਉਹ ਵੀ ਆਪਣੀ ਸ਼ਹਾਦਤ ਦੇਣ ਨੂੰ ਜਿਹੜਾ ਉਹ ਤਿਆਰ ਬਰ ਤਿਆਰ ਬੈਠਾ। ਸੋ ਜਾਂ ਮਰਾਂਗੇ ਤੇ ਜਾਂ ਜਿੱਤਾਂਗੇ ਤੇ ਜਿੱਤ ਤੱਕ ਲੈ ਕੇ ਇਹਨੂੰ ਜਾਵਾਂਗੇ। ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ, ਅਸੀਂ ਵਾਰਸ ਗੁਰੂ ਗੋਬਿੰਦ ਸਿੰਘ ਦੇ, ਤੇ ਜੇ ਸਾਡਾ ਗੁਰੂ ਇਦਾਂ ਦਾ ਸੀ, ਉਹਨੇ ਮਤਲਬ ਜਿਹੜੀਆਂ ਵੱਡੀਆਂ ਕੁਰਬਾਨੀਆਂ, ਆਪਣਾ ਪਰਿਵਾਰ ਸਾਰਾ ਜਿਹੜਾ ਵਾਰ ਦਿੱਤਾ, ਤੇ ਅੱਜ ਵਾਰਸ ਵੀ ਉਹਨਾਂ ਦੇ ਆ ਲੋਕ ਜਿਹੜੇ ਬੈਠੇ ਆ, ਜਿਹੜੇ ਕਦੇ ਵੀ ਪਿੱਛੇ ਹਟਣ ਵਾਲੇ ਨਹੀਂ। ਇਹਨੂੰ ਇਸ ਮੋਰਚੇ ਨੂੰ ਜਿੱਤ ਵਾਲੇ ਪਾਸੇ ਲੈ ਕੇ ਜਾਵਾਂਗੇ ਤੇ ਜਿੱਤ ਕੇ ਆਵਾਂਗੇ।
ਬਹੁਤ ਸਾਰੇ ਕਿਸਾਨ ਸਾਡੇ ਨਾਲ ਜੁੜੇ ਹੋਏ ਆ, ਜਿੱਥੇ ਕਿ ਬਜ਼ੁਰਗ, ਮਾਤਾਵਾਂ ਤੇ ਉੱਥੇ ਨਾਲ ਦੀ ਨਾਲ ਬਹੁਤ ਸਾਰੇ ਨੌਜਵਾਨ ਵੀ ਜਿਹੜੇ ਆ ਉਹ ਇੱਥੇ ਜੁੜੇ ਹੋਏ ਨੇ। ਸਾਡੇ ਨਾਲ ਸਰਦਾਰ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਕੀ ਕਹਿਣਾ ਚਾਹੋਗੇ?
ਹਾਂ, ਜਿਹੜਾ ਅੱਜ ਸਾਡਾ 30 ਦਸੰਬਰ ਦਾ ਬੰਦ ਦਾ ਸੱਦਾ ਸੀਗਾ, ਅਸੀਂ ਸਭ ਤੋਂ ਪਹਿਲਾਂ ਤੇ ਆਪਣੇ ਪੰਜਾਬ ਵਾਸੀਆਂ ਦਾ, ਗੁਰਦਾਸਪੁਰ ਵਾਸੀਆਂ ਦਾ ਧੰਨਵਾਦ ਕਰਦੇ ਹਾਂ ਵੀ ਇੱਕ ਵੀ ਦੁਕਾਨ ਜਿਹੜੀ ਸਾਨੂੰ ਖੁੱਲੀ ਨਹੀਂ ਮਿਲੀ। ਆਪਾਂ ਗੁਰਦਾਸਪੁਰ ਦੇ ਸ਼ਹਿਰ ਦੇ ਵਿੱਚ ਉਹਦੀ ਚੱਕਰ ਲਾ ਕੇ ਆਏ ਹਾਂ। ਇਹਨਾਂ ਵੀਰਾਂ ਦਾ ਬਹੁਤ ਧੰਨਵਾਦ ਆ, ਵਪਾਰੀਆਂ ਦਾ, ਟਰਾਂਸਪੋਰਟਰਾਂ ਦਾ ਤੇ ਸਰਕਾਰੀ ਮੁਲਾਜ਼ਮਾਂ ਤੇ ਗੈਰ ਸਰਕਾਰੀ ਮੁਲਾਜ਼ਮ ਜਿਹੜੇ ਆ, ਉਹਨਾਂ ਸਾਰਿਆਂ ਨੇ ਆਪਣੀਆਂ ਜਿਹੜੀਆਂ ਦੁਕਾਨਾਂ, ਆਪਣੇ ਕਾਰੋਬਾਰ, ਆਪਣੇ ਵਹੀਕਲ, ਟਰਾਂਸਪੋਰਟ ਸਾਰੇ ਬੰਦ ਰੱਖੇ ਨੇ। ਉਹਨਾਂ ਦਾ ਧੰਨਵਾਦ ਆ। ਤੇ ਮੈਂ ਕਹਿੰਦਾ ਵੀ ਜਿਹੜੇ ਮੇਰੇ ਵੀਰ ਇੱਥੇ ਆਏ ਨੇ, ਉਹ ਇੱਕ ਬੜੇ ਉਤਸ਼ਾਹ ਦੇ ਨਾਲ ਆਏ ਨੇ ਵੀ ਆਪਾਂ ਇਹ ਮੋਰਚਾ ਜਿੱਤਣਾ ਆ, ਹਰ ਹਾਲ ਦੇ ਵਿੱਚ ਜਿੱਤਣਾ ਵਾ। ਜਿਵੇਂ ਸਾਡੇ ਆਗੂ ਕਹਿ ਰਹੇ ਨੇ ਵੀ ਆਪਣਾ ਇਸ ਤਰੀਕੇ ਦੇ ਨਾਲ 11 ਮਹੀਨੇ ਤੋਂ ਸਾਡੀਆਂ ਮੰਗਾਂ ਨਹੀਂ ਮੰਨ ਰਹੇ, ਤੇ ਆਪਣਾ ਘਰ ਘਰ ਦੇ ਵਿੱਚੋਂ, ਪਰਿਵਾਰ ਦੇ ਵਿੱਚੋਂ ਬੱਚਾ ਬੱਚਾ ਜਿਹੜਾ ਉਹ ਸੜਕ ਤੇ ਅੱਜ ਆ ਗਿਆ ਵਾ। ਆਪਾਂ ਵੇਖ ਸਕਦੇ ਹਾਂ ਵੀ ਇੰਨਾ ਭਾਰੀ ਇਕੱਠ ਆ ਵੀ ਸਾਡੇ ਕੋਲ ਗਿਣਤੀ ਜਿਹੜੀ ਹੈ ਉਹਦਾ ਕੋਈ ਅੰਦਾਜ਼ਾ ਨਹੀਂ ਆਪਾਂ ਲਾ ਸਕਦੇ ਵੀ ਕਿੰਨੀ ਗਿਣਤੀ ਆਈ ਹੈ। ਬੜੇ ਵੱਡੇ ਪੱਧਰ ਦੇ ਉੱਤੇ ਲੋਕ ਘਰਾਂ ਚੋਂ ਨਿਕਲੇ ਨੇ, ਜਥੇਬੰਦਕ ਔਰ ਬਗੈਰ ਜਥੇਬੰਦਕ ਲੋਕ ਜਿਹੜੇ ਨੇ ਉਹ ਵੀ ਅੱਜ ਸੜਕ ਦੇ ਉੱਤੇ ਆ ਉਤਰੇ ਨੇ। ਆਪਣੀ ਲੜਾਈ ਓਨਾ ਚਿਰ ਤੱਕ ਚੱਲਦੀ ਰਹਿਣੀ ਜਿੰਨਾ ਚਿਰ ਤੱਕ ਸਾਡੀਆਂ ਮੰਗਾਂ ਜਿਹੜੀਆਂ ਮੰਨੀਆਂ ਨਹੀਂ ਜਾਂਦੀਆਂ। ਬੇਸ਼ੱਕ ਸਰਕਾਰ ਸਮਾਂ ਲੰਮਾ ਲੈ ਗਈ ਹੈ, ਬਹੁਤ ਜ਼ਿਆਦਾ ਲੰਮਾ ਲੈ ਗਈ ਹੈ, ਪਰ ਆਪਾਂ ਹੁਣ ਅਗਲੇ ਪਾਸੇ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ। ਜਿਵੇਂ ਜਿਵੇਂ ਸਾਡੇ ਆਗੂਆਂ ਦਾ ਜਿਹੜਾ ਵਾ ਆਪਣਾ ਇਹ ਸਾਡੇ ਦੋਨਾਂ ਫੋਰਮਾਂ ਦੇ ਵੱਲੋਂ ਕਿਸਾਨ ਮਜ਼ਦੂਰ ਮੋਰਚਾ ਅਤੇ SKM ਗੈਰ ਰਾਜਨੀਤਿਕ, ਜਿਹਦੇ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਔਰ ਸਰਵਣ ਸਿੰਘ ਪੰਧੇਰ ਜੀ ਨੇ, ਅਸੀਂ ਉਸ ਜਥੇਬੰਦੀ ਨੂੰ ਬਿਲੋਂਗ ਕਰਨੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੂੰ। ਤੇ ਜਿਵੇਂ ਜਿਵੇਂ ਸਾਡੇ ਸੂਬੇ ਦੇ ਆਗੂ ਸਾਨੂੰ ਇਹ ਐਲਾਨ ਕਰਨਗੇ, ਸਾਨੂੰ ਅੱਗੇ ਮੋਰਚੇ ਦਾ ਆਪਣਾ ਇਹਦੇ ਵਾਸਤੇ ਤਿੱਖੇ ਅੰਦੋਲਨ ਕਰਨ ਵਾਸਤੇ, ਆਪਾਂ ਉਵੇਂ ਉਵੇਂ ਉਹਨਾਂ ਦੀ ਪਾਲਣਾ ਕਰਦੇ ਸ਼ਾਂਤਮਈ ਢੰਗ ਦੇ ਨਾਲ ਆਪਾਂ ਕਰਾਂਗੇ। ਬਾਕੀ ਰਹੀ ਗੱਲ ਜਿਵੇਂ ਆਪਾਂ ਕੇਂਦਰ ਸਰਕਾਰ ਦੀ ਗੱਲ ਕਰਦੇ ਆ, ਉਹਦੇ ਬਹੁਤ ਸਾਰੇ ਜਿਹੜੇ ਨੇ ਕੇਂਦਰ ਸਰਕਾਰ ਦੇ ਜਿਹੜੇ ਮੰਤਰੀ ਨੇ ਜਿਹੜੇ, ਉਹਨਾਂ ਨੇ ਇਹ ਗੱਲਾਂ ਤੁਸੀਂ ਵੀ ਸੁਣੀਆਂ ਹੋਣਗੀਆਂ, ਤੁਹਾਡੇ ਮੀਡੀਅਮ ਦੇ ਜ਼ਰੀਏ ਵੀ ਲੋਕਾਂ ਤੱਕ ਆਈਆਂ ਨੇ ਵੀ ਤੁਸੀਂ ਨਾ ਟਰਾਲੀਆਂ ਟਰੈਕਟਰ ਜਿਹੜੇ ਨਾ ਲੈ ਕੇ ਆਓ, ਤੁਸੀਂ ਪੈਦਲ ਆ ਜਾਓ। ਅਸੀਂ ਪੈਦਲ ਜਾ ਕੇ ਵੀ ਵੇਖਿਆ, ਪੈਦਲ ਜਾ ਕੇ ਸਿਰਫ ਤੇ ਸਿਰਫ ਆਪਣੇ ਕੋਲ ਇੱਕ ਬੈਗ ਸੀਗਾ, ਉਹਦੇ ਵਿੱਚ ਆਪਣਾ ਤੌਲੀਆ, ਅੰਡਰਵੀਅਰ ਕਛਹਿਰਾ ਜੋ ਬੋਲਦੇ ਆ ਆਪਣਾ, ਉਹ ਚੀਜ਼ਾਂ ਵਿੱਚ ਪਾਈਆਂ, ਇੱਕ ਬੁਰਸ਼ ਪੇਸਟ ਸੀਗੀ ਤੇ ਇੱਕ ਸੂਟ ਜਾਂ ਦੋ ਸੂਟ ਪਾਏ ਉਹਦੇ ਵਿੱਚ। ਇਸ ਤੋਂ ਇਲਾਵਾ ਕੱਖ ਨਹੀਂ। ਬੇਸ਼ੱਕ ਤਲਾਸ਼ੀ ਸਾਡੀ ਲੈ ਕੇ ਵੇਖ ਲਈ, ਵੇਖੀਆਂ ਪੱਤਰਕਾਰਾਂ ਨੇ ਵੀ ਆਹ ਵੇਖੋ ਜੀ, ਆਹ ਇਹਨਾਂ ਕੋਲ ਹਥਿਆਰ ਕਿਹੜਾ ਜੀ, ਬ੍ਰਸ਼ ਟੁੱਥ ਬ੍ਰਸ਼ ਵਾਲਾ ਬ੍ਰਸ਼ ਹੈ ਨਾ, ਉਹ ਸੀਗਾ। ਪਰ ਇਸ ਚੀਜ਼ ਦੀ ਸਰਕਾਰ ਨੂੰ ਸ਼ਰਮ ਤੇ ਆਉਣੀ ਚਾਹੀਦੀ ਹੈ, ਪਰ ਸਾਡੇ ਤੇ ਗੋਲੀਆਂ ਕਿਉਂ ਮਾਰੀਆਂ? ਮੈਂ ਕਹਿੰਦਾ ਜੀ ਇਸ ਚੀਜ਼ ਦੇ ਵਿੱਚ ਸਰਕਾਰ ਦੀ ਪਤਾ ਨਹੀਂ ਕਿਵੇਂ ਦੀ ਸਮਝ ਹੈ, ਕਿਵੇਂ ਦੀ ਸੋਚ ਹੈ, ਆਪਾਂ ਨਹੀਂ ਕਹਿੰਦੇ, ਪਰ ਅਸੀਂ ਕਹਿੰਦੇ ਵੀ ਸਾਡੇ ਕੋਲ ਸਿਵਾਏ ਇਹਨਾਂ ਤੋਂ ਆਪਣੇ ਜਥੇਬੰਦੀ ਦੇ ਝੰਡਿਆਂ ਤੋਂ ਸਿਵਾਏ ਸਾਡੇ ਕੋਲ ਕੁਛ ਨਹੀਂ ਹੈਗਾ। ਬੇਸ਼ੱਕ ਸਾਡੇ ਆਗੂਆਂ ਨੇ ਇਹ ਵੀ ਗੱਲ ਕਹਿ ਦਿੱਤੀ, ਤੁਹਾਡੇ ਚੈਨਲ ਦੇ ਜ਼ਰੀਏ ਮੈਂ ਇਹ ਗੱਲ ਲੋਕਾਂ ਤੱਕ ਪਹੁੰਚਾਉਣੀ ਚਾਹੁੰਦਾ ਵੀ ਜੇ ਸਰਕਾਰ ਕਵੇ ਇਹਨਾਂ ਦੇ ਬੈਗਾਂ 'ਚ ਕੁਛ ਆ, ਅਸੀਂ ਬੈਗ ਵੀ ਛੱਡ ਦਿੰਦੇ ਹਾਂ। ਸਰਕਾਰ ਕਵੇ ਇਹਨਾਂ ਦੀਆਂ ਜੈਕਟਾਂ ਦੇ ਵਿੱਚ ਕੁਛ ਆ, ਅਸੀਂ ਜੈਕਟਾਂ ਵੀ ਲਾਹ ਦਿੰਦੇ ਹਾਂ, ਅਸੀਂ ਨੰਗੇ ਧੜ ਜਾਵਾਂਗੇ, ਕੱਛੇ ਬਨੈਣ 'ਚ ਚੱਲ ਜਾਂਗੇ। ਇਸ ਤੋਂ ਵੱਧ ਜੇ ਸਰਕਾਰ ਨੂੰ ਇਹ ਵੀ ਚੀਜ਼ ਮਨਜ਼ੂਰ ਹੈ ਤੇ ਆਪਾਂ ਤਾਂ ਵੀ ਅਸੀਂ ਇਸ ਤਰ੍ਹਾਂ ਵੀ ਜਾਣ ਨੂੰ ਤਿਆਰ ਹਾਂ। ਬੇਸ਼ੱਕ ਸਰਦੀ ਹੈ, ਸਾਡੇ ਬਜ਼ੁਰਗਾਂ ਦੀ ਜਿਹੜੀ ਗੱਲ ਉਹ ਆਈ ਸੀਗੀ ਵੀ ਆਪਾਂ ਕਛਹਿਰੇ ਬਨੈਣ ਦੇ ਵਿੱਚ ਵੀ ਜਾਣ ਨੂੰ ਤਿਆਰ ਆ, ਪਰ ਸਰਕਾਰ ਸੋਚ ਲਵੇ ਸਾਨੂੰ ਕਿਸ ਤਰ੍ਹਾਂ ਦਿੱਲੀ ਜਾਣ ਦੇਣਾ, ਸਾਡਾ ਰਾਈਟ ਬਣਦਾ ਕਿ ਨਹੀਂ ਬਣਦਾ। ਜੋ ਸੰਵਿਧਾਨ ਲਿਖਿਆ ਪਿਆ ਉਹਨੂੰ ਬਿਲਕੁਲ ਉਹਦੀਆਂ ਧੱਜੀਆਂ ਉਡਾਈਆਂ ਜਾਣ ਡੀਆਂ ਨੇ। ਜਿਹੜਾ ਸੁਪਰੀਮ ਕੋਰਟ ਨੇ ਆਰਡਰ ਕੀਤਾ ਵੀ ਡੱਲੇਵਾਲ ਸਾਹਿਬ ਨੂੰ ਜਿਹੜਾ ਮਰਨ ਵਰਤ ਤੇ ਬੈਠਾ ਇਹਨੂੰ ਚੁੱਕ ਲਈਏ ਤੇ ਆਪਾਂ ਇਹਨਾਂ ਨੂੰ ਮਰਨ ਨਾ ਦਈਏ, ਜੇ ਉਹਦੀ ਇੰਨੀ ਫਿਕਰ ਆ ਤੇ ਫਿਰ ਆਪਾਂ ਉਸ ਤਰੀਕੇ ਨਾਲ ਗੱਲ ਕਰੀਏ ਵੀ ਉਹਦੀਆਂ ਮੰਗਾਂ ਮੰਨੀਏ ਤੇ ਆਪਾਂ ਉੱਠ ਕੇ ਘਰ ਨੂੰ ਆਈਏ। ਆਪਾਂ ਜ਼ਰੂਰੀ ਥੋੜ੍ਹਾ ਵੀ ਆਪਾਂ ਉੱਥੇ ਬਹਿ ਕੇ ਆਪਾਂ ਰਾਜੀ। ਅਸੀਂ ਪਰਿਵਾਰਾਂ ਵਾਲੇ ਆ, ਅਸੀਂ ਘਰਾਂ ਵਾਲੇ ਆ, ਸਾਡੇ ਬੱਚੇ ਨੇ ਪਿੱਛੇ, ਸਾਡੇ ਬਜ਼ੁਰਗ ਮਾਂ ਪਿਓ ਪਿੱਛੇ ਨੇ, ਕੋਈ ਸਾਡੇ ਬਜ਼ੁਰਗ ਜਿਹੜੇ ਨੇ ਮੋਰਚੇ ਤੇ ਬੈਠੇ ਨੇ, ਤੇ ਆਪਾਂ ਵੇਖਦੇ ਆ ਵੀ ਸਰਕਾਰ ਕਿਹੜੇ ਰਾਹਾਂ ਤੇ ਉਤਰ ਆਈ ਹੈ। ਅਜੇ ਕੋਈ ਆਮ ਬੰਦਾ ਤੇ ਗੱਲ ਕਹਿ ਕੇ ਮੁੱਕਰੇ, ਅਜੇ ਕੋਈ ਬੰਦਾ, ਕੋਈ ਆਮ ਬੰਦਾ ਪਿੰਡ ਦਾ, ਕੋਈ ਛੋਟੇ ਮੋਟੇ ਲੈਵਲ ਦਾ ਤੇ ਗੱਲ ਕਹਿ ਕੇ ਮੁੱਕਰ ਜਾਵੇ। ਜਿਹੜਾ ਇੱਕ ਸਰਕਾਰ, ਕੇਂਦਰ ਸਰਕਾਰ ਦਾ ਜਿਹੜਾ ਸਾਡਾ ਮੁੱਖ ਆਪਣਾ ਸੌਰੀ ਪ੍ਰਧਾਨ ਮੰਤਰੀ ਹੈ ਸਾਡਾ, ਉਹ ਗੱਲ ਕਰਕੇ ਮੁੱਕਰੇ ਤੇ ਮੈਂ ਕਹਿੰਦਾ ਬੜੀ ਮਾੜੀ ਗੱਲ ਆ, ਕਿਉਂਕਿ ਆਪਾਂ ਉਹਨੂੰ ਸਾਰਾ ਕੁਝ ਆਪਾਂ ਵੋਟਾਂ ਪਾ ਕੇ ਤੇ ਉਹਨੂੰ ਜਿਤਾਇਆ ਹੋਇਆ ਵਾ। ਦੂਸਰੇ ਪਾਸੇ ਸਾਡੇ ਜਿਹੜੇ ਮਾਨ ਸਾਹਿਬ ਨੇ, ਇਹਨਾਂ ਨੇ ਵੀ ਕੱਲ੍ਹ ਸਾਡੀਆਂ ਜਿਹੜੀਆਂ ਸਰਕਾਰੀ ਜਿਹੜੀਆਂ ਸਾਡੇ ਟੈਕਸਾਂ ਤੋਂ ਬੱਸਾਂ ਆਈਆਂ ਨੇ, ਉਹ ਬੱਸਾਂ ਇਕੱਠੀਆਂ ਕਰਕੇ ਤੇ ਡੱਲੇਵਾਲ ਸਾਹਿਬ ਨੂੰ ਚੁੱਕਣ ਦੇ ਵਿੱਚ ਜਿਹੜੀ ਫੋਰਸ ਲੈ ਕੇ ਜਾਣੀ ਹੈ ਉਹਦੇ ਵਾਸਤੇ ਵਰਤਣ ਦੀ ਪੂਰੀ ਤਿਆਰੀ ਕੀਤੀ ਸੀ। ਪਰ ਆਪਾਂ ਵੀ ਜਿਹੜੀ ਲੜਾਈ ਹੈ ਜਿੱਤਣ ਦੀ ਤੇ ਮਰਨ ਦੀ ਲੜਾਈ ਹੈ, ਇਸ ਤੋਂ ਇਲਾਵਾ ਦੂਜੀ ਗੱਲ ਕੋਈ ਨਹੀਂ। ਜਿੱਤਾਂਗੇ ਜਾਂ ਮਰਾਂਗੇ ਤੇ ਡੱਲੇਵਾਲ ਸਾਹਿਬ ਨੂੰ ਆਪਾਂ ਉੱਥੋਂ ਚੁੱਕਣ ਨਹੀਂ ਦਿਆਂਗੇ ਜਿੰਦੇ ਜੀ। ਜਾਂ ਤੇ ਆਪਾਂ ਲੜ ਕੇ ਆਵਾਂਗੇ, ਮਰ ਕੇ ਆਵਾਂਗੇ ਤੇ ਜਾਂ ਜਿੱਤ ਕੇ ਆਵਾਂਗੇ, ਦੋ ਗੱਲਾਂ ਨੇ। ਹੋਰ ਜਿਹੜੀ ਤੁਸੀਂ ਗੱਲ ਪੁੱਛਣੀ ਚਾਹੁੰਦੇ ਹੋ ਆਪਣਾ ਆਪਣੀ ਮੱਤ ਦੇ ਮੁਤਾਬਕ ਜਵਾਬ ਦੇਵਾਂਗੇ ਜੀ।
ਬਹੁਤ ਵਧੀਆ ਜੀ। ਲਗਾਤਾਰ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਕਿ ਬੱਬਰੀ ਬਾਈਪਾਸ ਚੌਂਕ ਦੇ ਵਿੱਚ ਜਿਹੜਾ ਆ ਬਹੁਤ ਵੱਡੇ ਲੈਵਲ ਦੇ ਨਾਲ ਜਿਹੜਾ ਹੈ ਕਿਸਾਨੀ ਪ੍ਰੋਟੈਸਟ ਜਿਹੜਾ ਚੱਲਦਾ ਪਿਆ, ਜਿਹਦੇ 'ਚ ਬਹੁਤ ਸਾਰੇ ਕਿਸਾਨ ਜਿਹੜੇ ਆ ਇਸ ਟਾਈਮ ਬੈਠੇ ਹੋਏ ਨੇ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ। ਧੰਨਵਾਦ।